ਬੇਨਤੀ ਕਰਨਾ ਕਿ ਬਿੱਟਾ ਮਹਾਜਨ ਦੀ ਵਾਈਫ ਜਿਹੜੇ ਨੇ, ਸ਼ਿਖਾ ਮਹਾਜਨ ਜੀ, ਜਿਹੜੇ ਕਿ ਸਾਡੇ ਇਹ ਵਾਰਡ ਦੇ ਵਿੱਚੋਂ ਕੈਂਡੀਡੇਟ।
ਬਿੱਟੇ ਭਾਜੀ ਜਿਹੜੇ, ਇਹਨਾਂ ਦੇ ਵਾਈਫ ਸ਼ਿਖਾ ਮਹਾਜਨ ਜੀ, ਜਿਹੜੇ ਕਿ ਵਾਰਡ ਨੰਬਰ ਪੰਜ ਤੋਂ ਸਾਡੇ ਉਮੀਦਵਾਰ ਨੇ। ਅਸੀਂ ਸਾਡੀ ਕੋਸ਼ਿਸ਼ ਇਹ ਹੈ, ਕਿਉਂਕਿ ਸਾਡੀ ਜਿਹੜਾ ਇੱਕ ਵਾਰਡ ਨੰਬਰ ਪੰਜ ਹੈ ਨਾ, ਸਾਰੀਆਂ ਪਾਰਟੀਆਂ ਦਾ ਇੱਥੇ ਜ਼ੋਰ ਲੱਗਿਆ ਹੋਇਆ। ਜਿਹੜੇ ਸਾਡੀ ਓਪੋਜੀਸ਼ਨ 'ਚ ਨੇ, ਬਾਰਾਂ ਵਾਰਡਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜੇ ਆਪਣੇ ਉਮੀਦਵਾਰ ਦਿੱਤੇ ਨੇ।
ਮੈਨੂੰ ਮਤਲਬ ਮੌਕਾ ਦਿੱਤਾ ਹੈ ਤੇ ਅ, ਟਿਕਟ ਦਿੱਤੀ ਹੈ ਤੇ ਮੈਂ ਸਾਰੇ ਮਤਲਬ ਆਪਣੇ ਵਾਰਡ ਦੇ ਸਾਰੇ ਜਿੰਨੇ ਵੀ ਹੈ ਵੱਡੇ ਮੇਰੇ ਵੀਰ ਅਮ, ਭੈਣਾਂ, ਸਭ ਨੂੰ, ਬੱਚਿਆਂ ਨੂੰ, ਸਭ ਨੂੰ ਕਹਾਂਗੀ ਕਿ ਮੈਨੂੰ ਪੰਜ ਵਾਰਡ ਚੋਂ ਅ, ਵੋਟ ਦੇ ਕੇ ਜਿਤਾਉਣ ਤੇ ਅਸੀਂ ਜਿਹੜੇ ਵੀ ਮੁੱਦੇ ਤੁਹਾਡੇ ਹੋਣਗੇ, ਮਤਲਬ ਕੋਈ ਵੀ ਜਿਹੜਾ ਤੁਹਾਡਾ ਕੋਈ ਵੀ ਕੰਮ ਕਿਸੇ ਦਾ ਹੋਏਗਾ, ਉਹ ਸਾਰੇ ਜਿਹੜੇ ਆ ਅਸੀਂ ਗੁਰਦੀਪ ਭਾਜੀ ਤੱਕ ਪਹੁੰਚਾਵਾਂਗੇ ਤੇ ਕਰਾਵਾਂਗੇ। ਬਾਕੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਅ, ਸਿਆਸਤ 'ਚ ਰਹੇ ਨੇ ਤੇ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਸਾਰੇ ਸ਼ਹਿਰ ਦੀ, ਸਾਰੇ ਮਤਲਬ ਲੋਕਾਂ ਦੀ, ਤੇ ਮੈਨੂੰ ਵੀ ਮੌਕਾ ਦਿੱਤਾ ਜਾਏ ਤੇ ਮੇਰੇ ਹਸਬੈਂਡ ਨੂੰ ਨਾਲ।
ਕੱਲ੍ਹ ਦਾ ਦਿਨ ਹੈ, ਇਲੈਕਸ਼ਨਾਂ 'ਚ ਪਰਸੋਂ ਵੋਟਾਂ ਹੋਣੀਆਂ ਤੇ ਪਰਸੋਂ ਸ਼ਾਮ ਨੂੰ ਰਿਜ਼ਲਟ ਬਣ ਜਾਣਾ। ਪੰਜ ਨੰਬਰ ਵਾਰਡ 'ਚ ਮੇਰੀ ਭੈਣ ਸ਼ਿਖਾ ਗੁਪਤਾ ਤੇ ਚਾਰ ਨੰਬਰ 'ਚ ਮੇਰਾ ਬੱਚਾ ਰਜਤ ਮਰਵਾਹਾ, ਇਹ ਦੋਨੋਂ ਉਮੀਦਵਾਰ ਹੈ। ਜਿਵੇਂ ਡਾਇਮੰਡ ਨੇ ਦੱਸਿਆ ਕਿ ਉਹ ਬੜੇ ਉਸ ਬੰਦੇ ਨਾਲ ਜਿਹੜਾ ਬੜਾ ਪੁਰਾਣੇ ਨੂੰ ਤੁਸੀਂ ਉਹਨੂੰ ਜਾਣਦੇ, ਮੈਂ ਲਫ਼ਜ਼ ਹੀ ਨਹੀਂ ਵਰਤਣੇ, ਜੋ ਕੁਝ ਕਰਦੇ ਰਹੇ ਨੇ, ਤੁਹਾਨੂੰ ਸਾਰਾ ਪਤਾ। ਇਹ ਦੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਤੇ ਦੋਵੇਂ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਹੈ, ਜਿਹਦੇ ਤੇ ਇਲੈਕਸ਼ਨ ਲੜ ਰਹੇ।
ਕਿਹੜੀ ਵਾਰਡ ਦੇ ਵਿੱਚ ਤੁਸੀਂ ਅੱਜ ਕੈਂਡੀਡੇਟ ਦੀ ਮਦਦ ਕਰ ਰਹੇ ਹੋ ਜੀ?
ਦੇਖੋ ਜੀ, ਵਾਰਡ ਨੰਬਰ ਪੰਜ ਚੋਂ ਸ਼ਿਖਾ ਗੁਪਤਾ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਚਾਰ ਨੰਬਰ ਵਾਰਡ ਚੋਂ ਰਜਤ ਮਰਵਾਹਾ ਜੀ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸਬੰਧ 'ਚ ਇੱਕ ਇੰਡੋਰ ਮੀਟਿੰਗ ਹੋਈ ਹੈ। ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜੇ ਲੋਕ ਫਤਵਾ ਦੇਣ ਜਾ ਰਹੇ ਨੇ। ਇੱਕ ਦਿਨ ਬਚਿਆ, ਲੋਕਾਂ ਦਾ ਮਨ ਜਿਹੜਾ ਉਹ ਸੈੱਟ ਹੋ ਗਿਆ ਕਿ ਲੋਕਾਂ ਨੇ ਕੀ ਕਰਨਾ ਹੈ। ਤਾਂ ਉਮੀਦ ਇਹੀ ਹੈ ਕਿ ਲੋਕ ਆਮ ਆਦਮੀ ਪਾਰਟੀ 'ਚ ਬਹੁਤ ਵੱਡੀ ਪੱਧਰ ਤੇ ਜਿਹੜਾ ਫਤਵਾ ਦੇਣ ਜਾ ਰਹੇ ਨੇ।
ਕਿਹੜੀ ਕਿਹੜੀ ਪਾਰਟੀ ਦੇ ਉਮੀਦਵਾਰ ਹੁਣ ਤੱਕ ਮੈਦਾਨ ਵਿੱਚ ਡਟੇ ਆ ਜੀ?
ਸਭ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ ਦੇ ਤੇਰਾਂ ਉਮੀਦਵਾਰ, ਕਾਂਗਰਸ ਦੇ ਬਾਰਾਂ, ਬੀਜੇਪੀ ਦੇ ਅੱਠ ਤੇ ਅਕਾਲੀ ਦਲ ਦੇ ਇੱਕ ਤੇ ਆਜ਼ਾਦ ਮੇਰੇ ਖਿਆਲ ਤਿੰਨ ਉਮੀਦਵਾਰ ਜਿਹੜੇ ਆ ਉਹ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਲੜ ਰਹੇ।
ਜਿਹੜੇ ਬੀਜੇਪੀ ਦਾ ਪੰਜ ਨੰਬਰ ਵਾਰਡ ਆ, ਉਹਦੇ ਵਿੱਚ ਤੁਹਾਡਾ ਹੀ ਕਹਿੰਦੇ ਕੈਂਡੀਡੇਟ ਪਹਿਲਾਂ ਤੁਹਾਡੇ ਨਾਲ ਹੀ ਤੇ ਹੁਣ ਤੁਹਾਡੇ ਬਰਖਲਾਫ ਹੋ ਗਿਆ।
ਉਹ ਤਾਂ ਵੇਖੋ, ਹਰ ਇੱਕ ਦਾ ਹੱਕ ਆ ਟਿਕਟ ਮੰਗਣਾ, ਠੀਕ ਆ। ਜਿਹੜੇ ਸਮਝਦਾਰ ਸਿਆਣੇ ਹੁੰਦੇ, ਜੇ ਟਿਕਟ ਤਾਂ ਇੱਕ ਨੂੰ ਮਿਲਣੀ ਆ। ਚਾਰ ਚਾਰ ਉਮੀਦਵਾਰ ਸੀਗੇ ਇੱਕ ਵਾਰਡ 'ਚ, ਦੋ ਬੰਦੇ ਜਿਹੜੇ ਆ ਉਹ ਬਾਗੀ ਹੋਏ ਨੇ, ਇੱਕ ਮਨਜੀਤ ਸਿੰਘ ਜਿਹੜਾ ਬੀਜੇਪੀ 'ਚ ਗਿਆ, ਤਾਂ ਇੱਕ ਗੁਲਸ਼ਨ ਕੁਮਾਰ ਜਿਹੜਾ ਵਾ ਉਹ ਬੀਜੇਪੀ 'ਚ ਗਿਆ। ਉਹਨਾਂ ਨੂੰ ਉਮੀਦਵਾਰ ਨਹੀਂ ਲੱਭਦੇ, ਇਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ। ਉਹਨਾਂ ਨੂੰ ਉਮੀਦਵਾਰ ਮਿਲ ਗਏ ਤੇ ਇਹਨਾਂ ਨੂੰ ਟਿਕਟਾਂ ਮਿਲ ਗਈਆਂ। ਹਨਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ ਤੁਸੀਂ?
ਤੂੜੀ ਗਲੀ ਹੀ, ਮੱਝ ਭੁੱਖੀ ਹੀ, ਉਹ ਦੋਵਾਂ ਦੀ ਗਤੀ ਹੋ ਗਈ। ਉਹਦਾ ਢਿੱਡ ਭਰ ਗਿਆ, ਉਹਦਾ ਕੰਮ ਸਰ ਗਿਆ। ਇਹ ਹੋਇਆ ਇੱਥੇ।
ਅੱਜ ਕੋਈ ਵੀ ਵੋਟਰਾਂ ਨੂੰ ਅਪੀਲ ਜੀ?
ਅਪੀਲ ਹੈ ਕਿ ਦੋ ਤਰੀਕ ਨੂੰ ਵੋਟਾਂ ਪੈਣੀਆਂ। ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਣੀ ਵੱਧ ਤੋਂ ਵੱਧ ਜਿਹੜੀ ਵੋਟ ਆ ਉਹਦਾ ਇਸਤੇਮਾਲ ਜ਼ਰੂਰ ਕਰੋ। ਲੋਕਤੰਤਰ ਤਾਂ ਹੀ ਬਹਾਲ ਹੋ ਸਕਦਾ ਕਿ ਤੁਸੀਂ ਵੋਟ ਪਾਓ ਆਪਣੀ। ਇਸ ਕਰਕੇ ਉਮੀਦ ਆ ਕਿ ਬਹੁਤ ਵੱਡੀ ਪੱਧਰ ਤੇ ਡੇਰਾ ਬਾਬਾ ਨਾਨਕ ਦੇ ਲੋਕ ਵੋਟਾਂ ਪਾਉਣਗੇ।
ਹਾਂਜੀ।
ਮੇਰਾ ਨਾਮ ਸ਼ਿਖਾ ਗੁਪਤਾ ਹੈ। ਮੈਂ ਪੰਜ ਨੰਬਰ ਵਾਰਡ ਚੋਂ ਖੜੀ ਹੋਈ ਹਾਂ ਆਮ ਆਦਮੀ ਪਾਰਟੀ ਵੱਲੋਂ ਤੇ ਮੇਰਾ ਚੋਣ ਨਿਸ਼ਾਨ ਅ, ਝਾੜੂ ਹੈ। ਤੇ ਮੇਰੇ ਜਿਹੜੇ ਫਾਦਰ ਸਾਹਿਬ ਦੇ, ਮੇਰੇ ਜਿਹੜੀ ਸਹੁਰਾ ਸਾਹਿਬ ਸੀਗੇ, ਉਹ ਮਤਲਬ ਰੇ ਪ੍ਰਧਾਨ ਰਹੇ ਨੇ, ਅ, ਕਮੇਟੀ ਦੇ ਪ੍ਰਧਾਨ ਰਹੇ ਨੇ ਤੇ ਉਹਨਾਂ ਨੇ ਚੌਂਤੀ ਪੈਂਤੀ ਸਾਲ ਲੋਕਾਂ ਦੀ ਸੇਵਾ ਕੀਤੀ ਆ। ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਲੋਕ ਜਿਹੜੇ ਨੇ ਮੇਰੇ ਵਾਰਡ ਦੇ, ਉਹ ਮੈਨੂੰ ਮਤਲਬ ਵੋਟ ਦੇ ਕੇ ਜਿਤਾਉਣ ਤੇ ਮੈਂ ਵੀ ਮਤਲਬ ਉਹਨਾਂ ਦੀ ਲੋਕਾਂ ਦੀ ਸੇਵਾ ਕਰ ਸਕਾਂ। ਤੇ ਮੈਂ ਗੁਰਦੀਪ ਭਾਜੀ ਦਾ ਦਿਲੋਂ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈਗਾ ਕਿ ਮੈਂ ਘਰੋਂ ਨਿਕਲ ਕੇ ਇੱਕ ਇਲੈਕਸ਼ਨ 'ਚ ਖੜੀ ਹੋ ਗਈ।